ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਚੀਜ਼ਾਂ ਤੁਹਾਨੂੰ ਅੱਜ ਐਂ ਦਿਖਾ ਦਾਂਗੇ ਕੁਆਲਿਟੀ ਦੀਆਂ। ਦੋ ਝੋਟੀਆਂ ਕੋਲੇ ਤਾਂ ਹੈਗਾ 14-14 ਕਿਲੋ ਦੁੱਧ ਤਿਆਰੀ ਦਾ ਤੇ ਇੱਕ ਝੋਟੀ ਹੈਗੀ ਆ ਫੁੱਲ ਵੱਡੀ ਚੰਗੇ ਰਿਕਾਰਡ ਵਾਲੀ ਹਰਿਆਣੇ ਦੀ, 8 ਮਹੀਨਿਆਂ ਦੀ ਗੱਭਣ। ਤੇ ਮਾਰ ਗਿਆ ਕੈਮਰਾ, 8 ਮਹੀਨਿਆਂ ਦੀ ਗੱਭਣ ਤੇ ਗੱਲਬਾਤ ਫੁੱਲ ਟੌਪ ਚ ਆ ਗਈ। ਤੇ ਇੱਕ ਹੈਗੀ ਆ ਦੋ ਦੰਦ ਕੱਟੀ ਤੇ ਇਧਰਲੇ ਬੰਨੇ ਲਿਆ, ਗੱਲਬਾਤ ਕਾਲੇ ਨਾਲ ਕਰਾ ਦਾਂਗੇ। ਤੇ ਸ਼ੁਰੂਆਤ ਹੈ ਜਿਹੜੀ, ਸ਼ੁਰੂਆਤ ਇਧਰੋਂ ਕਰਾਂਗੇ। ਆ ਚੋਬਰ ਖੜਾ, ਫੜੀ ਦੋ ਦੰਦ ਕੱਟੀ ਨੂੰ। ਆ ਜਾ ਕਾਲੇ ਫਿਰ।
ਹਾਂ ਬਾਈ, ਠੀਕ ਹੈ ਗੁਰੀ, ਵਧੀਆ ਬਾਈ, ਐਨ ਚੜ੍ਹਦੀ ਕਲਾ ਵੀਰੇ।
ਹੋਰ ਕਿਵੇਂ ਆ? ਚੜ੍ਹਦੀ ਕਲਾ ਕਰ ਲਈਏ ਸ਼ੁਰੂ ਫਿਰ?
ਕਰੋ ਸ਼ੁਰੂ ਵੀਰੇ, ਗਰਮੀ ਬਹੁਤ ਹੈ।
ਆ ਤੋਰ ਖੋਲ ਕੇ ਫਿਰ, ਗਰਮੀ ਵਾਲੀ ਆ। ਕਾਲਾ ਕਹਿੰਦਾ ਗੈਰੀ ਦੇ ਫੇਸ ਤੇ ਮਾਰ ਕੈਮਰਾ ਓਏ।
ਹੋਰ ਹੋਰ ਚੱਲ ਤੋਰ ਦੇ।
ਆ ਪਹਿਲਾਂ ਤਾਂ ਇਹਦੇ ਫੇਸ ਤੇ ਮਾਰ ਕੈਮਰਾ। ਸਿੰਗ ਆ ਗਿਆ, ਜਮਾ ਬੰਦ ਆ ਗਿਆ ਸਿੰਗ। ਦੰਦਾਂ 'ਚ ਪਿਓਰ ਦੋ ਦੰਦ।
ਹਾਂ ਬਾਈ, ਤੋਲੇ ਤੋਲੇ ਦੀ ਸਿੰਗੀ ਹੈ ਕੱਟੀ ਦੀ।
ਸੂਆ ਕਿੰਨੇ ਦਿਨ ਦਾ?
ਸੂਆ ਪੰਜਵਾਂ ਦਿਨ ਹੋ ਗਿਆ ਵੀਰੇ ਅੱਜ।
5 ਦਿਨਾਂ ਦੀ ਸੂਈ ਆ। ਤੇ ਇੱਥੋਂ ਗੈਰੀ ਬੈਕ ਤੋਂ ਦਿਖਾ ਦੀ ਬਾਡੀ ਬੂਡੀ ਝੋਟੀ ਦੀ, ਬਾਡੀ ਬੂਡੀ ਕੈਸੀ ਲੱਗੀ ਆ। 5 ਦਿਨਾਂ ਦੀ ਸੂਈ ਕੋਲੇ ਬੋਲਾ ਹਾਜ਼ਰ ਕਿੰਨਾ ਹੈਗਾ?
10 ਲੀਟਰ ਬੋਲਾ ਹਾਜ਼ਰ ਹੈ ਵੀਰੇ, ਐਨ ਤਿਆਰ ਮਿਲੂਗਾ ਤੈਨੂੰ 10।
10 ਲੀਟਰ। ਤੇ ਥਣ ਵੀ ਬਹੁਤ ਸੋਹਣਾ ਰੱਖਦੀ ਆ ਤੇ ਗੈਪ ਵੀ ਥਣਾਂ 'ਚ ਫੁੱਲ ਰੱਖਦੀ ਆ। ਫੁੱਲ ਆ ਗਿਆ ਗੈਪ ਵੀ ਤੇ ਬਾਡੀ ਵਾਲੇ ਪੱਖ ਤੋਂ ਵੀ ਫੁੱਲ ਘੈਂਟ ਆ ਗਈ ਝੋਟੀ। ਬਿਊਟੀ 'ਚ ਵੀ ਆ ਗਈ ਤੇ ਦੁੱਧ ਵਾਲੀ ਲਾਈਨ 'ਚ ਵੀ ਆ ਗਈ, ਦੁੱਧ ਵੀ ਚੰਗਾ ਦੇਊਗੀ। ਲੈ ਚੱਲ, ਲੈ ਚੱਲ, ਲੈ ਚੱਲ, ਅੰਦਰ ਹੀ ਲੈ ਚੱਲ, ਬੱਚੇ ਤੇ ਲੈ ਚੱਲ। ਇੱਥੋਂ ਆਰਡਰ ਦਿਖਾ ਗਰੀ, ਆਰਡਰ ਕਿੰਨਾ ਚੌੜਾ ਰੱਖਦੀ ਹੈ। ਆਰਡਰ ਐ ਰੱਖਦੀ ਆ ਫੁੱਲ ਚੌੜਾ, ਦੁੱਧ ਚੰਗਾ ਪਾ ਦੂ। ਜੇ ਝੋਟੀ ਸਰਦੀ ਚ ਹੁੰਦੀ ਇਹ ਚੰਗਾ ਦੁੱਧ ਪਾਉਣ ਦੀ, ਸਰਦੀ ਨਾਲੋਂ ਐ ਮੰਨ ਲਓ ਵੀ ਹੁਣ 2 ਕਿਲੋ ਤੋਂ ਘੱਟ ਦੇਊਗੀ।
ਫੇਰ ਬਾਲਾ ਫਰਕ ਹੈ, 2 ਕਿਲੋ ਬਾਲਾ ਬਾਈ ਗੁਰੀ ਯਾਰ ਔਖਾ ਬਹੁਤ ਹੈ ਗਰਮੀ 'ਚ, ਬਾਲਾ ਕੰਮ ਭੈੜਾ ਹੈ।
ਹਾਂ, ਹੋਈ ਪੁੱਤ ਬੰਨੇ ਬੰਨੇ ਹੋ ਜਾ ਮਾੜਾ ਜਿਹਾ। ਇੱਥੋਂ ਦਿਖਾ ਦੇ ਗੈਰੀ, ਫੇਸ ਫੂਸ ਤੋਂ, ਬਾਡੀ ਤੋਂ, ਥਣਾਂ ਦਾ ਗੈਪ ਗੂਪ ਦਿਖਾ ਦੇ, ਕਿੱਡਾ ਸੋਹਣਾ ਥਣ ਲੱਗਿਆ। ਤੇ 10 ਲੀਟਰ ਡੰਗ ਦੋ ਡੰਗ
ਐਨ ਤਿਆਰ ਬਈ, ਜਿਵੇਂ ਮਰਜ਼ੀ ਚੋਲੇ ਬੰਦਾ, ਕੋਈ ਚੱਕਰ ਨਹੀਂ ਆਪਾਂ।
ਤਸੱਲੀਆਂ।
ਹਾਂ, ਇੱਕ ਬੇਨਤੀ ਹੋਰ ਹੈ ਵੀਰੇ, ਪਤਾ ਕੀ ਹੈ, ਹੁਣ ਗਰਮੀ ਹੋ ਰਹੀ ਹੈ, ਜਾਨਵਰ ਨੇ ਆਟੋਮੈਟਿਕ ਘਟਣਾ ਦੇਖ।
ਇੱਥੋਂ ਗੈਰੀ ਫੇਸ ਤੇ ਵੀ ਮਾਰ ਦੀ ਓਏ। ਠੀਕ ਹੈ,
ਅਸੀਂ ਬਹੁਤ ਆਪਦੇ ਐਨ ਜ਼ੋਰ ਲਾ ਰੱਖਿਆ ਵੀ ਕੇਅਰ ਦਾ ਡੰਗਰ। ਹੁਣ ਜਿਵੇਂ ਜੇ ਕੋਈ ਲੈ ਗਿਆ ਬਾਈ ਯਾਰ ਘਟ ਗਿਆ, ਪੂਰੇ ਦੀ ਗਰੰਟੀ ਦੇ ਸਕਦੇ ਆਪਾਂ। ਪਹਿਲਾਂ ਆਪਾਂ ਸਾਰੀ ਗਰੰਟੀ ਦੀ ਕੋਈ ਵੀਰੇ, ਗਰਮੀ ਇੰਨੀ ਵੱਧ ਗਈ ਹੁਣ, ਤੂੰ ਵੀ ਆਪਣੇ ਵੀ ਸਾਰੀ ਨਹੀਂਗਾ।
ਘਰ ਘਰ ਦੀ ਆ ਉਹੀ ਗੱਲ ਕਰਦਾ ਵੀ ਫਾਰੇ ਫੂਰੇ ਪਸ਼ੂਆਂ ਨੂੰ ਲਾ ਕੇ ਲੋ ਲੂ ਤੋਂ ਬਚਾ ਕੇ ਅੰਦਰ ਪਸ਼ੂ ਰੱਖੋਗੇ ਤਾਂ ਉਹ ਦੁੱਧ ਤੇ ਚੱਲੀ ਜਾਣਗੇ, ਖੁਰਾਕ ਚੰਗੀ ਦੇਈ ਜਾਓਗੇ।
ਹਾਂ, ਕਈ ਵਾਰੀ ਬੰਦੇ ਦੇ ਉਨੀ ਚੱਲਣਗੇ। ਹਾਂ ਵੀ ਪਤਾ ਕੀ ਗੱਲ ਹੈ ਬਾਈ ਯਾਰ, ਹੁਣ ਐ ਲਾ ਲੈ ਵੀ ਅੱਗੇ ਨਹੀਂ ਵੀ ਇੰਨੀ ਕੇਅਰ ਹੁੰਦੀ, ਤੂੰ ਤਾਂ ਘਟਣੀ ਹੈ।
ਠੀਕ ਹੈ ਗੱਲ। ਪੈਸੇ ਦੇ
ਇਹਦਾ ਇੱਕ 35 35 ਵੀਰੇ ਤਿੰਨਾਂ ਦਾ ਲਾਈਵ ਜੇ ਆਪਾਂ, ਹਾਂ ਜਿਹੜੀ ਚੰਗੀ ਲੱਗੂਗੀ ਉਹ ਲੈ ਜਾਓ।
ਠੀਕ ਹੈ ਗੱਲ। ਤੇ ਹੁਣ ਗੈਰੀ 2 ਨੰਬਰ ਵਾਲੀ ਦੇ ਆਰਡਰ ਤੇ ਮਾਰ ਇਧਰੋਂ ਕੈਮਰਾ, ਤੋਰ ਖੋਲ ਕੇ ਬਾਈ, ਤੋਰ ਕਾਲੇ, ਤੂੰ ਤੋਰ ਖੋਲ ਕੇ,
ਮੈਨੂੰ ਫੜਾ ਦੇ ਵੀਰੇ।
ਤੋਰ ਤੋਰ। ਸੂਆ ਕਿਹੜਾ ਆ ਗਿਆ ਜੀ?
ਦੂਜਾ ਸੂਆ ਵੀਰੇ, ਬੱਚਾ ਕੱਟੀ ਨਾਲ।
ਬੱਚਾ ਕੀ ਆ ਨਾਲ? ਇਹਦੇ ਨਾਲ ਕੱਟੀ ਆ, 1 ਨੰਬਰ ਵਾਲੀ ਨਾਲ ਹੈਗਾ ਕੱਟਾ, ਇਹਦੇ ਨਾਲ ਆ ਗਈ ਕੱਟੀ। ਕਿੰਨੇ ਦਿਨ ਦਾ ਸੂਆ ਕਾਲੇ?
15 ਦਿਨ ਹੋ ਗਏ ਵੀਰੇ, ਮੈਲਾ ਚੱਲ ਗਈ।
ਮੈਲਾ ਬਾਈ ਕਹਿੰਦਾ ਚੱਲੀ ਹੋਈ ਆ, ਵੀਡੀਓ ਪਈ ਆ, ਵੀਡੀਓ ਮੈਲਾ ਕੱਢਦੀ ਉਹ ਦਿਖਾਈ ਜਾਊਗੀ ਤੁਹਾਨੂੰ ਤੇ ਉਹਦੇ ਚ ਤਰੀਕ ਵੀ ਆਏ ਨੇ ਤੁਹਾਨੂੰ ਆਈਡੀਆ ਜਿਹਾ ਹੋ ਜੂ।
ਹਾਂ ਹਾਂ, ਸਾਰਾ ਕੁਝ ਹੈ ਵੀਰੇ, ਸਾਰਾ ਕੁਝ ਹੈ ਰਿਕਾਰਡ।
ਆ ਕੱਦ ਵਿੱਡ ਵੀ ਚੰਗਾ, ਲੰਬੀ ਵੀ ਚੰਗੀ ਆ। ਦੁੱਧ ਕਿੰਨਾ ਹਾਜ਼ਰ ਕਰ ਗਈ?
14 14 ਲੀਟਰ ਵੀਰੇ ਦੁੱਧ ਤਿਆਰ ਐਨ ਕਰਿਆ ਦੋਵੇਂ ਝੋਟੀਆਂ ਥੱਲੇ ਖੜੀਆਂ।
14 ਲੀਟਰ ਤਿਆਰ।
ਆਪਾਂ ਪਰਸੋਂ ਚੌਥੇ ਵੀਡੀਓ ਪਾ ਕੇ ਹਟੇ ਹਾਂ, ਉਹਦੇ ਝੋਟੀਆਂ ਇੱਧਰ ਖੜੀਆਂ, ਵੀਡੀਓ ਉੱਧਰ ਪਾਈ ਸੀ ਦੂਜੇ ਘਰੇ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ,
ਹਾਂ ਵੀ ਉਹਦੇ ਆਪਾਂ ਇਹ ਦੁੱਧ ਤਿਆਰ ਕਰਕੇ ਫਿਰ ਵੀਡੀਓ ਪਾਈ ਅੱਜ।
ਠੀਕ ਆ ਗੱਲ।
ਹਾਂ
14 ਲੀਟਰ ਬਾਈ ਕਹਿੰਦਾ ਇਹਦੇ ਕੋਲੇ ਤਿਆਰ ਆ। ਲੈ ਚੱਲ ਜਾਂਦੀ ਆ, ਲੈ ਚੱਲ ਪਰਲੇ ਬੰਨੇ ਦੀ, ਲੈ ਚੱਲ, ਲੈ ਚੱਲ ਘੁਮਾ ਕੇ।
ਇਹਦੇ ਕੋਲੇ ਆ ਗਿਆ 14 ਲੀਟਰ ਦੁੱਧ ਹਾਜ਼ਰ, ਡੰਗ ਦੋ ਡੰਗ ਚਾਰ ਡੰਗ ਤਸੱਲੀ ਕਰ ਸਕਦੇ ਹੋ। ਆ ਗਈ ਫੁੱਲ ਬਰੀਕ ਤੇ ਬਾਕੀ ਮਾਲ ਸਾਰੀ ਹਰਿਆਣੇ ਦਾ ਹੁੰਦਾ ਤਕਰੀਬਨ ਤਕਰੀਬਨ ਜਿੰਨਾ ਕੁ ਮਾਲ ਬਾਈ ਕੋਲੇ ਆਉਂਦਾ।
ਹਾਂ ਬਈ, ਇਹ ਗਰੰਟੀ ਆਪਣੀ।
ਇੱਥੋਂ ਦਿਖਾ ਦੇ ਗਰੀ ਆਰਡਰ ਤੇ ਬਟਨ ਵਾਲੀ ਝੋਟੀ ਆ।
ਇਹਦਾ ਆਪਾਂ ਵੀਰੇ ਲਾਈਵ 'ਚ ਵੀ ਬੋਲਿਆ ਵੀ ਉਹਤੇ ਟੈਗ ਲੱਗਿਆ ਹੋਇਆ ਕੰਨ 'ਚ ਕੱਟੀ ਦੇ, ਜਿਹੜਾ ਮਰਜ਼ੀ ਚੈੱਕ ਕਰ ਲਈ ਉਹਨੂੰ ਆ ਕੇ।
ਠੀਕ ਹੈ, ਦੋ ਦੰਦ ਕੱਟੀ ਨੂੰ ਆ ਟੈਗ ਲੱਗੇ ਨੇ।
ਹਾਂ, ਬਾਕੀ ਹੈ ਸਾਰੀ ਉੱਥੇ ਦਾ ਇਹ ਉਹਦੇ ਟੈਗ।
ਬਾਈ ਕਹਿੰਦਾ ਹਾਂ ਟੈਗ ਜਿਹੜੀ ਤੇ ਟੈਗ ਲੱਗਿਆ ਟੈਗ ਸਰਚ ਕਰ ਲਿਓ, ਹਰਿਆਣੇ ਦਾ ਟੈਗ ਹੀ ਬੋਲੂਗਾ।
ਹਾਂ, ਸਰਚ ਕਰ ਲਿਓ। ਹਾਂ
ਝੋਟੀ ਇਹ ਵੀ ਬਾਈ ਕਹਿੰਦਾ 1,35,000 ਦੀ ਦੇ ਦਾਂਗੇ ਜਿਹੜੇ ਭਰਾ ਨੇ ਲੈਣੀ ਆ।
ਹਾਂ,
ਤੇ ਹੁਣ ਗੈਰੀ ਮਾਰ ਦੇ ਇਹਦੇ ਤੇ ਕੈਮਰਾ, ਨਾੜਾਂ ਨੂੜਾਂ ਹੀ ਦਿਖਾ ਦੇ ਪਹਿਲਾਂ ਆਰਡਰ ਦੀ ਹੈ, ਧਾਰਾਂ ਮਾਰ ਦੇ, ਇੱਕ ਨੰਬਰ ਵਾਲੀ ਨੂੰ ਲਵਾ ਦੇ ਬੱਚਾ।
ਪੂਰੀ ਤਾਰਾਂ ਮਾਰਦੀ ਇਹਨਾਂ ਦੀ ਆਪਾਂ ਤਾਰਾਂ। ਜਾਂ ਲੈ ਮੈਂ ਲਾਉਣਾ ਬੱਚਾ।
ਫਿਲਹਾਲ ਆਪਾਂ ਦਿਖਾ ਦੇਣੇ ਝੋਟੀ।
ਹਾਂ, ਨਹੀਂ ਜਾ ਗਲਤ ਤੂੰ ਦਿਖਾ।
ਤੋੜ ਬਾਈ ਖੋਲ ਕੇ ਇਹਨੂੰ। ਇਹ ਆ ਗਈ ਗ੍ਰੇਡਡ, ਜਿਹਦਾ ਸੂਆ ਕਿਹੜਾ ਕਾਲੇ?
ਮੈਂ ਲਾ ਦੇਣਾ, ਕੋਈ ਨਾ, ਮੈਨੂੰ ਹਿਸਾਬ ਤਾਂ ਦੇ। ਮੈਂ ਤਾਂ ਈਦ ਖਾ ਲਈ।
ਇਹਦਾ ਸੂਆ ਕਿਹੜਾ
ਇਹ ਕਿਹੜੀ ਦੇ ਵੀਰੇ? ਇਹਦਾ ਵੀ 13-14 ਵਾਂਗੂ ਹੋ ਗਏ। ਮੈਂ ਮੈਲਾ ਇਹ ਚੱਲ ਪਈ, ਉਹ ਚੱਲਣ ਵਾਲੀ ਉਹ ਹੈ।
ਸੂਆ? ਇਹ ਗ੍ਰੇਡਡ ਚੱਲੀ ਨਹੀਂ।
ਹਾਂ, ਇਹ ਚੱਲੂਗੀ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਵੀਰੇ।
ਦੂਜਾ ਸੂਆ ਤੇ ਮੈਲਾ ਬਾਈ ਕਹਿੰਦਾ ਹਜੇ ਇਹ ਚੱਲੀ ਨਹੀਂ ਝੋਟੀ, ਉਹ ਦੂਜੀ ਝੋਟੀ ਚੱਲ ਗਈ। ਆਰਡਰ ਦੀ ਇਹ ਬਾਲੀ ਸਾਫ ਆ ਥੱਲਿਓਂ ਜੇ ਗੱਲ ਕਰ ਲਈਏ।
ਵੀਰੇ ਐ ਮਿਲੂਗੀ ਤੈਨੂੰ 100 ਦੀ 100, ਕਿਸੇ ਪਾਸੇ ਵੀ ਨਹੀਂ।
ਬਾਡੀ ਆ ਗਈ ਫੁੱਲ ਚੌੜੀ, ਉੱਤੋਂ ਕੱਦ ਵੀ ਚੰਗਾ ਰੱਖਦੀ ਆ ਤੇ ਆਰਡਰ ਬਿਲਕੁਲ ਫਿਕਸ ਜਿਹਾ ਰੱਖਦੀ ਆ, ਟੁੱਟਵਾਂ ਨਹੀਂ ਰੱਖਦੀ ਲੇਵਾ ਕਿਸੇ ਵੀ ਪੱਖ ਤੋਂ। ਤੇ ਚੋਣ ਚਬਾਉਣ ਦੀ ਵੀ ਖੁੱਲੀ ਆ, ਲੈਬ 'ਚ ਧਾਰਾ ਮਾਰ ਕੇ ਦਿਖਾਈਆਂ ਨੇ ਤੇ ਆਪਾਂ ਵੀਡੀਓ 'ਚ ਵੀ ਤੁਹਾਨੂੰ ਦਿਖਾ ਦਾਂਗੇ ਮਾਰ ਕੇ। ਘਮਾਲਾ ਬਈ ਇੱਥੋਂ। ਬਾਡੀ ਵੀ ਸ਼ਾਨਦਾਰ ਆ ਝੋਟੀ ਦੀ ਫੁੱਲ ਤੇ ਦੁੱਧ ਵੀ 14 ਕਿਲੋ ਆ।
ਬਾਕੀ ਗੁਰੀ ਯਾਰ ਇੱਕ ਹੋਰ ਬੇਨਤੀ ਹੈ ਗੁਰੀ, ਜਿਵੇਂ ਮੰਨ ਲੈ ਯਾਰ ਇਹ ਆਪ ਆਪ ਆਏ ਨੇ ਆਪਾਂ ਨੇ, ਐਦੂ ਬਾਅਦ ਫਿਰ ਰੱਬ ਦਾ ਨਾਂ ਹੀ ਹੈ, ਜੇ ਜਪਿਆ ਜਾਵੇ ਬਸ ਫਿਰ ਤਾਂ।
ਚਲ ਬਾਈ, ਹਾਂਜੀ ਹਾਂਜੀ ਠੀਕ ਹੈ ਗੱਲ, ਠੀਕ ਹੈ।
ਹਾਂ,
ਆ 14 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਤਿਆਰੀ ਦਾ, ਮੈਲਾ ਲੱਗ ਕੇ ਕਿਲੋ ਖੰਡ ਵਧਣ ਦੀ ਆਸ ਇਹਦੀ ਹੈਗੀ ਆ ਜੀ। ਤੇ ਬਾਕੀ ਉਹ ਤੁਹਾਡੀ ਕੇਅਰ ਤੇ ਡਿਪੈਂਡ ਕਰਦਾ, ਕਿਉਂਕਿ ਗਰਮੀ ਗੁਰਮੀ ਬਹੁਤ ਜ਼ਿਆਦਾ ਪੈ ਰਹੀ ਆ ਅੱਜ ਕੱਲ੍ਹ, ਉਹ ਹਿਸਾਬ ਨਾਲ। ਇਹ ਵੀ ਬਾਈ ਕਹਿੰਦਾ 1,35,000 ਦੀ ਦੇ ਦਾਂਗੇ। ਆ ਜਾ ਗੈਰੀ, ਇੱਕ ਨੰਬਰ ਵਾਲੀ ਦੀਆਂ ਦਿਖਾ ਦੇ ਮਾਰ ਕੇ ਤੁਹਾਨੂੰ। ਤਾਂ ਘਰ ਦੇ ਬੱਚਾ ਬੰਨੇ ਮਾਰਦਾ ਰਾਂਝੇ ਵਾਲੇ
ਅੱਗੇ ਮਾਰਦੀ ਦਿੱਤੇ।
ਮਾਰਦੇ, ਜਿੱਥੇ ਮਾਰਨੀਆਂ ਨੇ ਉੱਥੇ ਮਾਰਦੇ।
ਮਾਰਦੇ ਫਿਰ ਬਾਲਟੀ ਉੱਤੋਂ ਨਹੀਂ, ਪਹਿਲਾਂ ਕੱਟੀ ਜਮੀ ਠੰਡੀ ਹੈ ਵੀਰੇ ਇਹਦਾ।
ਤਾਂ ਤੂੰ ਦਿਖਾ ਮਾਰ ਕੇ,
ਪਰ ਹੋ ਗੁਰੀ, ਉਹ ਜੋ ਤਾਂ ਬਾਲਟੀ ਚੱਕ ਲੈ।
ਹੁੰਦਾ ਹੀ ਚੱਲਣੀ।
ਗਾਲਾਂ ਦੇਣਗੇ ਦੇਖਣ ਵਾਲੇ ਆਪਾਂ ਨੂੰ।
ਬਾਅਦ ਚ ਬਹੁਤ ਫੋਨ ਆਉਂਦੇ ਨੇ ਬਾਅਦ ਚ
ਤੇ ਬਾਕੀ ਚੋਣ ਚਬਾਉਣ ਦੀ ਓਕੇ ਆ ਬਿਲਕੁਲ ਬਾਈ, ਛੱਡ ਦਿਓ ਜੀ।
ਵੀਰੇ। ਉਹ ਨਹੀਂ ਚਵਾ ਹੈਗਾ ਵੀ ਚੁਲਕ ਚੁਲਕ ਜੀ ਕਰੀ, ਉਹ ਭਰੂਣਾ ਵਾਂਗੂ ਮੋਟਾ ਚੋਣਾ ਮਈਆਂ ਵਾਲਾ।
ਠੀਕ ਹੈ, ਠੀਕ ਆ ਗੱਲ।
ਹਾਂ,
ਤੇ ਹੁਣ ਗਹਿਰੀ ਵਗ ਚੱਲ ਉਧਰਲੇ ਬੰਨੇ 4 ਨੰਬਰ ਵਾਲੀ ਝੋਟੀ ਦੇ ਉਹ ਤੇ ਮਾਰ ਕੈਮਰਾ।
ਬਾਲਟੀ ਲਿਆ ਇਹਦੇ ਤੂੰ ਬੱਚਾ ਲਾ ਦੇ,
ਤੇ ਵੱਡੀ ਬੁੱਢੀ ਫੁੱਲ ਆ ਗਈ, ਇਹਦਾ ਕੱਦ ਵੀ ਦਿਖਾ ਦੀ ਇੱਥੋਂ, ਕੱਦ ਕਾਠ ਵੀ ਫੁੱਲ ਆ ਤੇ ਬਾਡੀ ਵੀ ਫੁੱਲ ਆ।
ਲੈ ਇੱਥੇ ਵੀ ਲਾ ਦਿੰਦੇ ਵੀਰੇ। ਹਾਂ ਹਾਂ,
ਧੋਰ ਬਾਈ ਖੋਲ ਕੇ, ਤੇ ਜਾਤ ਨਸਲ ਵੀ ਚੰਗੀ ਆ, ਬਰੀਕ ਵੀ ਫੁੱਲ ਆ ਗਈ ਝੋਟੀ। ਇਹ ਕਿੰਨੇ ਮਹੀਨਿਆਂ ਦੀ ਗੱਭਣਾ ਕਾਲੇ?
8 ਦੀ ਵੀਰੇ, 24/10 ਨੂੰ 8 ਦੀ 8 ਨੂੰ ਟੀਕਾ ਭਰਾਇਆ ਦਾ ਆ, 24 ਨੂੰ 8 ਹੋ ਜਾਣਗੇ।
8 ਮਹੀਨਿਆਂ ਦੀ ਗੱਭਣਾ ਤੇ ਥਣ ਪਾਸ ਕਰਾ ਦੂ,
ਹਾਂ, ਥਣ ਪਾਸ ਕਰਾਓ ਵੀਰੇ।
ਦੁੱਧ ਲੰਬਾ ਟਾਈਮ ਪਿਆਉਂਦੀ ਆ।
ਲੰਬਾ ਟਾਈਮ, ਥੋੜੀ ਟਾਈਮ ਹੋਇਆ ਵੀਰੇ, 20-25 ਦਿਨ ਹੋਏ ਨੇ ਜਦੋਂ ਛੱਡੀ ਨੂੰ।
ਲੰਬੀ ਲੰਬੀ ਵੀ ਫੁੱਲ ਆ ਨਾ, ਗਰਦਨ ਵੀ ਬਿਲਕੁਲ ਪਤਲੀ ਆ ਗਈ।
ਹਾਂ, ਪੂਰੀ ਵੱਡੀ ਝੋਟੀ ਹੈ ਯਾਰ।
ਲੈ ਚੱਲ ਬਈ ਐਨ ਇੱਥੋਂ ਦਿਖਾਈ ਗਰੀ, ਲੰਬੀ ਵੀ ਫੁੱਲ ਆ ਤੇ ਗਰਦਨ ਵੀ ਬਿਲਕੁਲ ਪਤਲੀ ਆ ਗਈ।
ਦੇਖੇ, ਛੱਡ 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 ਪੁੱਛ ਕੇ, ਡਰਦੀ ਥੋੜੀ ਜਿਹੀ, ਡਰਦੀ ਹੈ।
ਨੇੜਿਓਂ ਫੜ ਲਾ ਥੋੜੀ ਜਿਹੀ, ਨੇੜਿਓਂ ਥੋੜਾ ਡਰਦੀ ਆ ਇਹਨੂੰ ਸਮਾਨ ਤੋਂ ਲਿਆ।
ਇਹਦਾ
ਤਾਜੀ ਦਰ ਕਾਲ ਗਈ ਆ
15 ਲੀਟਰ ਦੁੱਧ ਕੱਢੇ ਵੀਰੇ।
15 ਲੀਟਰ।
ਹਾਂ, ਤੇ ਆਪਾਂ ਊਂ ਕਹਿ ਦਈਏ 20 ਲੀਟਰ ਜੀ, 18 ਲੀਟਰ ਜੀ, ਉਹ ਕੰਮ ਦਾ ਨਹੀਂ।
ਸੂਆ ਕਿਹੜਾ ਸੂੰਦੀ ਆ? ਸੂਆ
15 ਦੂਜਾ ਸੂਆ ਬਾਈ।
ਤੀਜਾ ਸੂਗੀ ਅੱਗੇ?
ਹਾਂ, ਤੀਜਾ ਸੂਆ।
ਤੀਜੇ ਸੂਏ ਵਧਣ ਦੀ ਉਮੀਦ ਹੈਗੀ ਕਿਲੋ ਦੋ?
ਉਮੀਦ ਤਾਂ ਵੀਰੇ ਜਾ ਕੇ ਦੂਜੇ ਤੀਜੇ ਤੇ ਸਟਾਰਟਿੰਗ ਹੁੰਦੀ ਹੈ ਕੰਮ ਅਸਲ।
ਠੀਕ ਆ ਗੱਲ।
ਹਾਂ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ 1.10 ਹੈ ਵੀਰੇ।
1,10,000।
ਹਾਂ, ਇੱਕ ਹੋਰ ਦਿਨ ਦੱਸਾਂ ਵੀਰੇ, ਜੇ ਕਿਸੇ ਹੋਰ ਬੰਦੇ ਕੋਲੇ ਹੁੰਦੀ ਹੈ, ਚਲ ਆਪਾਂ ਸਾਰੇ ਮਿੱਤਰ ਨੇ ਆਪਣੇ, ਆਪਾਂ ਕੋਈ ਐਡੇ ਐਡੀ ਝੋਟੀਆਂ ਜੇ ਹੋਰ ਹੁੰਦੀਆਂ 35 40 ਦਾ ਮੁੱਲ ਧਰਦਾ ਅਗਲਾ।
ਮਾਨਤਾਨ? ਹਾਂਜੀ, ਠੀਕ ਹੈ, ਠੀਕ ਹੈ ਗੱਲ।
ਹਾਂ,
ਇਹ ਬਾਈ ਕਹਿੰਦਾ ਹੋ ਜੂਗੀ 1,10,000 ਦੀ। ਆ ਜਾ ਲਿਆ ਗੈਰੀ ਕੈਮਰਾ 2 ਨੰਬਰ ਵਾਲੀ ਤੇ ਆ ਗਈ ਹੋਣੀ।
ਕਿਸੇ ਪਾਸੇ ਵੀ ਇਹ ਨਹੀਂ ਹੈਗੀ।
ਮਾਰਕ ਵਾਲੇ ਧਾਰਾਂ ਘਰ ਬੱਚਾ ਬੰਨੇ
ਬਾਕੀ ਤਾਂ ਮੈਂ ਲਿਆਂਦਾ।
ਬਾਲਟੀ 'ਚ ਮਾਰ ਦੇ।
ਸਾਰਾ ਹੋ ਜਾ, ਗਰਮੀ ਹੈ, ਟੈਂਪਰੇਚਰ ਵਧੀ ਜਾਂਦਾ ਪਹਿਲੀ।
ਆ ਜਾ ਕੇ ਪਿਛਲੇ 'ਚ ਵੀ ਮਾਰ ਦੇ ਜੀ। ਬਾਅਦ ਛੱਡ ਦੇ ਜੀ।
ਤੂੰ ਆ ਨਹੀਂ ਯਾਰ ਕਿਸੇ ਪਾਸੇ ਆਪਣਾ ਮਾੜਾ ਨਿਕਲਿਆ ਤੱਕ।
ਠੀਕ ਹੈ ਗੱਲ, ਬਹੁਤ ਔਖਾ ਕੰਮ। ਤੇ ਹੁਣ ਆ ਬੱਲੀ ਨੂੰ ਵੀ ਲਾ ਦੇ ਬੱਚਾ, ਧਾਰਾਂ ਏਰੀਆ ਵੀ ਦਿਖਾ ਦਾਂਗੇ ਮਾਰ ਕੇ।
ਲਾ ਦੇ, ਲਾ ਦੇ। ਹਾਂ,
ਤਕਰੀਬਨ ਆਏ ਗਈ ਹੋਣੀ, ਪਹਿਲਾਂ ਵੀ ਲਾਇਆ ਸੀ ਆਪਾਂ। ਮਾਰ ਦੇ ਧਾਰਾਂ ਜੀ, ਮਾਰ ਦੇ।
ਕੋਈ ਨਾ, ਮਾੜਾ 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 ਜਿਹਾ ਮਾਰ ਲੈਂਦੇ ਮੂੰਹ ਜਿਹਾ ਬੱਚੇ ਨੂੰ। ਪਿਆ ਦੇ, ਪਿਆ ਦੇ, ਮਾੜਾ ਮਾੜਾ ਪਿਆ ਦੇ।
ਫੱਟਾ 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 ਫੱਟਾ
ਹੈਂ, ਤੇ ਛੱਡੀ ਛੱਡੀ ਉਹ ਤਾਂ ਪਰਾਂ ਕਰ ਲੈ।
ਮਾਰ ਦੇ ਉਸਤਾਦ, ਮਾਰ ਦੇ। ਮੈਂ ਕਿਹਾ ਹਲਦੀ ਨਹੀਂ ਮੈਂ
ਨਹੀਂ, ਮੈਂ ਕਿਹਾ ਚੱਲ ਬੱਚੇ ਨੂੰ ਵਿਚਾਰੇ ਨੂੰ ਮਾੜਾ ਮਾੜਾ।
ਇਹਦੀ ਚਵਾਈ ਵਾਲੀ ਠੋਸ ਆ ਨਾ।
ਬਾਈ, ਉਹ ਚੋਣ ਤਾਂ ਸਾਰਿਆਂ ਦਾ ਵਧੀਆ ਯਾਰ।
ਪਿਛਲੇ ਚ ਵੀ ਮਾਰ ਦੇ ਜੀ। ਇੱਥੇ ਮਾਰ ਵਰਤੀ ਮਾਰ ਕੇ। ਨੰਬਰ ਬੋਲ ਦਿਓ ਜੀ।
95920 99493।
95920 ਤੇ 99493 ਬਾਈ ਦਾ ਨੰਬਰ ਆ। ਪਿੰਡ ਆ ਗਿਆ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ।